ਕਿਉਂਕਿ ਅਸੀਂ ਖੁਦ ਦੇਖਿਆ ਵੀ ਇੰਨਾ ਬੁਰਾ ਹਾਲ ਹੈ ਸ਼ਹਿਰ ਦਾ, ਵਾਰਡ ਤਾਂ ਛੱਡੋ ਜੀ, ਸਾਰੇ ਸ਼ਹਿਰ ਦਾ। ਪਰ ਅਸੀਂ ਇਹ ਵਾਅਦਾ ਕਰਦੇ ਹਾਂ ਇਸ ਚੀਜ਼ ਦਾ ਵੀ ਵਿਕਾਸ ਦੇ ਵਿੱਚ ਅਸੀਂ ਆਪਦੇ ਵਾਰਡ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੰਦੇ ਕਿਸੇ ਕਿਸਮ ਦੀ ਵੀ।
ਦੱਸੋ ਮੈਨੂੰ ਤੁਸੀਂ, ਕਰੋੜਾਂ ਰੁਪਈਆ ਕਿੱਥੇ ਲੱਗ ਗਿਆ ਸ਼ਹਿਰ 'ਚ? ਸ਼ਹਿਰ ਦੇ ਵਿੱਚ ਪੁਲ ਬਣਿਆ ਤਾਂ ਸਾਡੀ ਸਰਕਾਰ 'ਚ ਬਣਿਆ।
ਸਰਦੂਲਗੜ੍ਹ ਨਗਰ ਪੰਚਾਇਤ ਦਾ ਰਿਜ਼ਲਟ ਆਮ ਆਦਮੀ ਪਾਰਟੀ ਦੇ ਪੱਖ 'ਚ ਆਊਗਾ ਤੇ ਚੋਣ ਵੀ ਸਿਰਫ ਅਸੀਂ ਕਿਸੇ ਦੂਸ਼ਣਬਾਜ਼ੀ ਤੇ ਨਹੀਂ, ਸਿਰਫ ਜੋ 2.5 ਸਾਲ ਦੇ ਵਿੱਚ ਕੰਮ ਕੀਤੇ ਨੇ, ਡਿਵੈਲਪਮੈਂਟ ਕੀਤੀ ਆ ਤੇ ਜੋ ਭਾਈਚਾਰਾ ਬਣਾ ਕੇ ਰੱਖਿਆ ਸੀ ਹਲਕੇ ਦੇ, ਇਸ ਆਧਾਰ ਤੇ ਲੜਾਂਗੇ।
ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਜਿੰਨੇ ਵੀ ਵਾਅਦੇ ਕੀਤੇ ਸੀ, ਤੁਹਾਨੂੰ ਪਤਾ ਹੈ, ਚਾਹੇ ਉਹ ਕਿਸਾਨ, ਚਾਹੇ ਉਹ ਮਜ਼ਦੂਰ, ਚਾਹੇ ਉਹ ਦੁਕਾਨਦਾਰ, ਚਾਹੇ ਉਹ ਵਪਾਰੀ ਹੈ, ਕੋਈ ਵੀ ਵਰਗ ਇਹਨਾਂ ਤੋਂ ਖੁਸ਼ ਨਹੀਂ ਹੈਗਾ।
ਦੇਖੋ ਜੀ, ਮੁੱਦੇ ਮੈਂ ਘੱਟੋ ਘੱਟ 40 ਸਾਲ ਪਹਿਲਾਂ ਤੇ ਲੜ ਰਿਹਾ। ਸਮਾਜ ਸੇਵੀ ਦਾ ਕੰਮ ਹੋਵੇ ਜਾਂ ਕਿਸੇ ਗਰੀਬ ਦੀ ਮਦਦ ਕਰਨੀ ਹੋਵੇ ਜਾਂ ਕਿਤੇ ਵੀ ਕਿਤੇ ਕੰਮ ਕਰਕੇ, ਉੱਥੇ ਮੈਂ ਲਗਾਤਾਰ ਡਟ ਕੇ ਖੜਦਾ ਆ ਰਿਹਾ।
ਹੁਣ ਜੀ ਪੰਚਾਇਤ ਬਣੂ, ਕਾਫੀ 2.5 ਸਾਲ ਹੋ ਗਏ, ਬਹੁਤ ਵਧੀਆ ਕੰਮ ਚੱਲ ਰਹੇ ਆ ਲੋਕਾਂ ਦਾ, ਮਤਲਬ ਜਿੰਨਾ ਕੰਮ ਹੋ ਰਿਹਾ ਬਹੁਤ ਵਧੀਆ ਹੋ ਰਿਹਾ। ਬਾਕੀ ਹੁਣ ਪੰਚਾਇਤ ਬਣੂਗੀ, ਸ਼ਹਿਰ ਦੇ ਜਿੰਨਾ ਪਾਣੀਆਂ ਦਾ, ਸੀਵਰੇਜ ਦਾ, ਕੋਈ ਗਲੀਆਂ ਦਾ, ਨਾਲੀਆਂ ਦਾ ਜਿੰਨਾ ਵੀ ਕੰਮ ਆ, ਅਸੀਂ ਮੂਹਰੇ ਲੱਗ ਕੇ ਕਰਾਂਗੇ, ਸਾਰੇ ਸ਼ਹਿਰ ਦਾ ਵਧੀਆ ਵਿਕਾਸ ਕਰਾਂਗੇ ਜੀ।
ਸਰਦੂਲਗੜ੍ਹ ਵਿਖੇ ਨਗਰ ਪੰਚਾਇਤ ਚੋਣਾਂ ਦੌਰਾਨ ਭਖਿਆ ਸਿਆਸੀ ਅਖਾੜਾ। ਲੰਬੇ ਸਮੇਂ ਬਾਅਦ ਹੋਣ ਜਾ ਰਹੀਆਂ ਇਹਨਾਂ ਨਗਰ ਪੰਚਾਇਤ ਦੀਆਂ ਚੋਣਾਂ ਲਈ ਵੱਡੀ ਗਿਣਤੀ ਵਿੱਚ ਐਮਸੀ ਬਣਨ ਦੇ ਚਾਹਵਾਨ ਲੋਕ ਕਾਗਜ਼ ਭਰਦੇ ਨਜ਼ਰ ਆਏ। ਇਸ ਮੌਕੇ ਤੇ ਮੌਜੂਦ ਸਿਆਸੀ ਆਗੂਆਂ ਨੇ ਕੀ ਕਿਹਾ, ਆਓ ਦੇਖਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਦੇਖੋ, ਜਿਹੜੀਆਂ ਨਗਰ ਪੰਚਾਇਤ ਦੀਆਂ ਸਰਦੂਲਗੜ੍ਹ ਦੀਆਂ ਚੋਣਾਂ ਹੋ ਰਹੀਆਂ ਨੇ, ਅਸੀਂ 15 ਦੇ 15 ਵਾਰਡਾਂ ਦੇ ਵਿੱਚ ਚੋਣ ਨਿਸ਼ਾਨ ਤੇ ਚੋਣ ਲੜ ਰਹੇ ਹਾਂ, ਜਿਹਦੇ ਕੈਂਡੀਡੇਟਾਂ ਨੇ ਸਾਡਿਆਂ ਨੇ ਸਾਰੇ ਨੋਮੀਨੇਸ਼ਨ ਪੇਪਰ ਅੱਜ ਫਾਈਲ ਕਰ ਦਿੱਤੇ ਆ। ਤੇ ਤੁਹਾਡਾ ਅੱਜ ਜਿਹੜਾ ਕਚਹਿਰੀਆਂ ਦੇ ਵਿੱਚ ਜਿਹੜੇ ਸਾਡੇ ਕੈਂਡੀਡੇਟ ਆ, ਉਹਨਾਂ ਦੇ ਨਾਲ ਜਿੰਨੇ ਵਰਕਰ ਆਏ ਹੋਏ ਆ, ਉਹ ਉਤਸ਼ਾਹ ਦੱਸਦਾ ਕਿ ਸਰਦੂਲਗੜ੍ਹ ਨਗਰ ਪੰਚਾਇਤ ਦਾ ਰਿਜ਼ਲਟ ਆਮ ਆਦਮੀ ਪਾਰਟੀ ਦੇ ਪੱਖ 'ਚ ਆਊਗਾ। ਤੇ ਚੋਣ ਵੀ ਸਿਰਫ ਅਸੀਂ ਕਿਸੇ ਦੂਸ਼ਣਬਾਜ਼ੀ ਤੇ ਨਹੀਂ, ਸਿਰਫ ਜੋ 2.5 ਸਾਲ ਦੇ ਵਿੱਚ ਕੰਮ ਕੀਤੇ ਨੇ, ਡਿਵੈਲਪਮੈਂਟ ਕੀਤੀ ਆ ਤੇ ਜੋ ਭਾਈਚਾਰਾ ਬਣਾ ਕੇ ਰੱਖਿਆ ਸੀ ਹਲਕੇ ਦੇ, ਇਸ ਆਧਾਰ ਤੇ ਲੜਾਂਗੇ।
ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਆ, ਸਾਰੇ ਪੂਰੇ ਹੌਸਲੇ 'ਚ ਨੇ, ਪੂਰੇ ਉਹਨਾਂ ਦਾ ਮੋਰਲ ਪੂਰਾ ਅਪ ਹੈ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਉਮੀਦਵਾਰ ਵੱਧ ਜਿੱਤਣਗੇ ਤੇ ਅਸੀਂ ਇੱਥੇ ਪ੍ਰਧਾਨ ਬਣਾਵਾਂਗੇ।
ਅਕਾਲੀ ਦਲ ਦੇ ਵਿੱਚ ਵੀ ਬਹੁਤ ਉਤਸ਼ਾਹ ਸੀ। ਸਾਰੀਆਂ ਹੀ ਸੀਟਾਂ ਤੋਂ ਸਾਡੇ ਕੈਂਡੀਡੇਟਾਂ ਨੇ ਕਾਗਜ਼ ਫਾਈਲ ਕੀਤੇ ਆ। ਉਹਦੀ ਅੱਜ ਅਸੀਂ ਲਿਸਟ ਰਿਲੀਜ਼ ਕਰ ਦਿਆਂਗੇ ਤੇ ਬਾਕੀ ਤਕੜੇ ਹੋ ਕੇ ਸਾਰੇ ਉਮੀਦਵਾਰ ਇਸ ਚੋਣ ਨੂੰ ਜਿੱਤ ਕੇ, ਉਮੀਦ ਹੈ ਕਮੇਟੀ ਬਣੂ ਅਕਾਲੀ ਦਲ ਦੀ।
ਦੇਖੋ, ਲੋਕਤੰਤਰ ਦੇ ਵਿੱਚ ਜਿਹੜਾ ਐਮਸੀ ਹੁੰਦਾ ਹੈਗਾ ਸ਼ਹਿਰ ਦਾ ਤੇ ਪਿੰਡਾਂ ਦੇ ਵਿੱਚ ਮੈਂਬਰ ਸਰਪੰਚ, ਇਹ ਲੋਕਤੰਤਰ ਦਾ ਮੁੱਢਲਾ ਥੰਮ੍ਹ ਨੇ। ਜੇ ਐਮਸੀ ਹੋਣਗੇ ਤਾਂ ਆਪਣੇ ਆਪਣੇ ਵਾਰਡ ਦੇ ਵਿੱਚ ਕੰਮ ਕਰਾਉਣਗੇ, ਸਰਕਾਰ ਤਾਈਂ ਆਪਦੀਆਂ ਜਿਹੜੀਆਂ ਹੈਗੀਆਂ ਗੇ ਡਿਵੈਲਪਮੈਂਟ ਦੇ ਕੰਮ ਲੈ ਕੇ ਜਾਣਗੇ ਜਾਂ ਦੁੱਖ ਤਕਲੀਫਾਂ ਦੱਸਣਗੇ ਤਾਂ ਸਰਕਾਰ ਪਹਿਲ ਦੇ ਆਧਾਰ ਤੇ ਹੱਲ ਕਰੂਗੀ। ਸੋ ਅਸੀਂ ਜਿੰਨੀਆਂ ਵੀ ਡੈਮੋਕ੍ਰੈਟਿਕ ਢੰਗ ਨਾਲ ਚਾਹੇ ਪੰਚਾਇਤੀ ਚੋਣਾਂ ਸੀ ਉਹ ਕਰਾਈਆਂ, ਹੁਣ ਇਹ ਜਿਹੜੀਆਂ ਨਗਰ ਪੰਚਾਇਤ ਦੀਆਂ ਚੋਣਾਂ ਹੋਣ ਜਾ ਰਹੀਆਂ ਤੇ ਇੱਕ ਗੱਲ ਅਸੀਂ ਕਹਿ ਸਕਦੇ ਹਾਂ ਕਿ ਪੀਸਫੁੱਲੀ ਚੋਣਾਂ ਹੋਣਗੀਆਂ ਤੇ ਲੋਕਾਂ ਦਾ ਜਿਹੜਾ ਫਤਵਾ ਹੋਊਗਾ ਉਹਨੂੰ ਅਸੀਂ ਸਵੀਕਾਰ ਕਰਾਂਗੇ। ਲੋਕਾਂ 'ਚ ਡਿਵੈਲਪਮੈਂਟ ਦੇ ਨਾਂ ਤੇ ਇਕੱਲੇ ਅਸੀਂ ਜਾ ਕੇ ਵੋਟ ਮੰਗਣੀ ਆ ਤੇ ਸਾਨੂੰ ਪੂਰਨ ਆਸ ਆ ਕਿ ਸ਼ਹਿਰ ਸਰਦੂਲਗੜ੍ਹ ਦੇ ਲੋਕ ਸਾਡਾ ਹੱਸਦੇ ਆ।
ਆਹ ਸਰਕਾਰ ਨੂੰ ਟੱਪੇ ਨੂੰ 3 ਸਾਲ ਹੋ ਗਏ, ਇਹਨਾਂ ਤੋਂ ਵੀ ਇਲੈਕਸ਼ਨ ਲੇਟ ਹੋਈ ਹੈ ਬਲਕਿ। ਚਲੋ ਦੇਰ ਆਏ ਦਰੁਸਤ ਆਏ। ਹੁਣ ਵੀ ਜਿਵੇਂ ਤੁਸੀਂ ਵੇਖ ਰਹੇ ਹੋ, ਜਿਵੇਂ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ ਚੋਣ ਮੈਨੀਫੈਸਟੋ ਦੇ ਵਿੱਚ, ਜੋ ਆਪਣਾ ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਜਿੰਨੇ ਵੀ ਵਾਅਦੇ ਕੀਤੇ ਸੀ, ਤੁਹਾਨੂੰ ਪਤਾ ਹੈ, ਚਾਹੇ ਉਹ ਕਿਸਾਨ, ਚਾਹੇ ਉਹ ਮਜ਼ਦੂਰ, ਚਾਹੇ ਉਹ ਦੁਕਾਨਦਾਰ, ਚਾਹੇ ਉਹ ਵਪਾਰੀ ਹੈ, ਕੋਈ ਵੀ ਵਰਗ ਇਹਨਾਂ ਤੋਂ ਖੁਸ਼ ਨਹੀਂ ਹੈਗਾ।
7 ਦਿਨ ਰਹਿ ਗਏ, ਇਹ ਲੋਕਾਂ ਨੇ ਫੈਸਲਾ ਕਰ ਹੀ ਦੇਣਾ ਹੈ। ਅੱਜ ਮੈਂ ਕਹਾਂ, ਪਹਿਲਾਂ ਪੁੱਛਦੇ ਤਾਂ ਠੀਕ ਸੀ, ਅੱਜ ਕਾਗਜ਼ ਫਾਈਲ ਹੋ ਗਏ ਆ, 7 ਦਿਨਾਂ 'ਚ ਲੋਕਾਂ ਨੇ ਇਸ ਚੀਜ਼ ਦਾ ਫੈਸਲਾ ਦੇ ਦੇਣਾ ਹੈ ਵੀ ਕਿੰਨੇ ਕੁ ਵਿਕਾਸ ਕਾਰਜ ਹੋਏ ਆ, ਕਿੰਨੇ ਕੁ ਨਹੀਂ।
ਕੋਈ ਵੀ ਇਹਨਾਂ ਨੇ ਵਾਅਦਾ ਹਾਲੇ ਤੱਕ ਪੂਰਾ ਨਹੀਂ ਕੀਤਾ। ਲੋਕਾਂ ਦੇ ਪ੍ਰਤੀ ਇਹਨਾਂ ਦੇ ਪੂਰਾ ਗੁੱਸਾ ਹੈ ਤੇ ਆਉਣ ਵਾਲੀ ਚੋਣਾਂ ਦੇ ਵਿੱਚ ਉਹ ਗੁੱਸਾ ਕੱਢਣਗੇ।
ਜਿਹੜੀਆਂ ਸ਼ਹਿਰ ਦੀਆਂ ਸਮੱਸਿਆਵਾਂ ਬਹੁਤ ਵੱਡੀਆਂ ਸੀਗੀਆਂ, ਜਿਹੜੀਆਂ ਬਹੁਤ ਲੰਮੇ ਸਮੇਂ ਤੋਂ ਲਟਕਦੀਆਂ ਸੀ, ਬਹੁਤ ਹੱਲ ਵੀ ਕਰਾਈਆਂ ਨੇ। ਤੁਸੀਂ ਵੇਖੋਗੇ ਸ਼ਹਿਰ ਦੇ ਆਊਟਰ ਏਰੀਆ ਦੇ ਵਿੱਚ ਪੀਣ ਵਾਲਾ ਪਾਣੀ ਨਹੀਂ ਸੀਗਾ। 6 ਕਰੋੜ ਦੀ ਲਾਗਤ ਨਾਲ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਪੈ ਰਹੀਆਂ ਨੇ। ਜਿੱਥੇ ਜਿੱਥੇ ਵੀ ਸ਼ਹਿਰ ਦੀ ਹੱਦ ਆ, ਹਦੂਦ ਆ, ਜੇ ਪਾਣੀ ਨਹੀਂ ਜਾਂਦਾ, 6 ਕਰੋੜ ਨਾਲ ਅਸੀਂ ਪਾਈਪਾਂ ਪਾ ਰਹੇ ਨੇ। ਜਿਵੇਂ ਬੇਅੰਤ ਨਗਰ ਸੀਗਾ, ਇਹਨਾਂ ਦੀ ਵੱਡੀ ਸਮੱਸਿਆ ਸੀ ਸੀਵਰੇਜ ਦੀ, ਸੀਵਰੇਜ ਦਾ ਅਸੀਂ ਕੰਮ ਸ਼ੁਰੂ ਕਰਤਾ, ਇਹਨਾਂ ਨੂੰ ਪੀਣ ਵਾਲਾ ਪਾਣੀ ਵੀ ਪਹੁੰਚਦਾ ਕਰ ਰਹੇ ਹਾਂ। ਫਿਰ ਸਾਡੀ ਵਾਟਰ ਵਰਕਸ ਦੇ ਵਿੱਚ ਜਿਹੜੇ ਸੀਗੀਆਂ ਡਿੱਗੀਆਂ ਸੀਗੀਆਂ, ਉਹਨਾਂ ਦੀ ਮੁਰੰਮਤ ਕਰਾਈ ਹੈ। ਇੱਕ ਦੇ ਵਿੱਚ ਤਾਂ ਬਿਲਕੁਲ ਹੀ ਸੀਪੇਜ ਇੰਨੀ ਹੁੰਦੀ ਸੀ, ਪਾਣੀ ਨਹੀਂ ਖੜਦਾ ਸੀਗਾ, ਤਾਂ ਕਿ ਸਟੋਰ ਕਪੈਸਿਟੀ ਵਧੇ। ਅਸੀਂ ਇੱਕ ਨਵਾਂ ਚਿਲਿੰਗ ਸੈਂਟਰ ਦੇ ਵਿੱਚ ਬੋਰ ਲਾ ਰਹੇ ਹਾਂ ਤਾਂ ਕਿ ਜਦੋਂ ਨਹਿਰ ਦੀ ਬੰਦੀ ਆਉਂਦੀ ਹੈ ਲੋਕਾਂ ਨੂੰ ਪਾਣੀ ਦੀ ਸਮੱਸਿਆ ਨਾ ਆਵੇ। ਇੱਕ ਗਊਸ਼ਾਲਾ 'ਚ ਨਵਾਂ ਬੋਰ ਲਾਇਆ, ਇੱਕ ਉਦੋਂ ਐਕਸਚੇਂਜ ਦੇ ਕੋਲ ਨਵਾਂ ਬੋਰ ਲਾਇਆ ਕਿਉਂਕਿ ਪੁਰਾਣਾ ਬੋਰ ਫਲੱਡ ਕਰਕੇ ਖਰਾਬ ਹੋ ਗਿਆ ਸੀ। ਫਿਰ ਅਸੀਂ ਜਿਹੜਾ ਪੁਲ ਸੀਗਾ, ਤੁਸੀਂ ਵੇਖਿਆ ਹੋਣਾ, ਬਾਬਾ ਬਹਾਲਦਾਸ ਦਾ ਤੋੜਨਾ ਪੈ ਗਿਆ ਸੀਗਾ, ਉਹਦਾ ਕੰਮ ਵੀ ਨੇਪਰੇ ਚੜਿਆ। ਜਿਹੜੀਆਂ ਸੜਕਾਂ ਨੇ ਤੁਸੀਂ ਵੇਖਿਆ ਗ੍ਰਿਡ ਰੋਡ ਆ, ਉਹ ਵੀ ਬਣਾ ਰਹੇ ਆ। 6 ਕਰੋੜ ਦੇ ਪ੍ਰੋਜੈਕਟ ਅਸੀਂ ਹੋਰ ਪਾਸ ਹੋ ਗਏ, ਜਿਹੜੇ ਵਾਰਡਾਂ 'ਚ ਜਾ ਕੇ ਅਸੀਂ ਦੱਸਾਂਗੇ ਕਿ ਆਹ ਕੰਮ ਕਰਾਇਆ। ਬੰਨ ਦੇ ਨਾਲ ਨਾਲ ਜਿਹੜੀਆਂ ਇੰਟਰਲੌਕ ਟਾਈਲਾਂ ਲਵਾਉਣੀਆਂ ਨੇ। ਸੋ ਮੈਂ ਕਹਿ ਸਕਦਾ ਕਿ 2.5 ਸਾਲਾਂ ਦੇ ਵਿੱਚ ਜਿਹੜੇ ਕੰਮ ਕੀਤੇ ਲੋਕਾਂ ਨੂੰ ਦਿਸਦੇ ਵੀ ਆ, ਜਿਹੜੇ ਰਹਿ ਗਏ ਉਹ ਵੀ ਕਰਾਂਗੇ। ਪਰ ਇਕੱਲਾ ਸਾਡੀ ਵੱਡੀ ਸਮੱਸਿਆ ਕਿ ਜਿਹੜਾ ਸੀਵਰ ਹੈਗਾ, ਜਿਹੜਾ ਆਊਟਰ ਏਰੀਆ ਦੇ ਵਿੱਚ ਜਦੋਂ ਵਾਟਰ ਸਪਲਾਈ ਦੀਆਂ ਪਾਈਪਾਂ ਪੈ ਗਈਆਂ, ਉੱਥੇ ਸੀਵਰ ਪਾ ਕੇ ਉਹ ਸਾਰੀਆਂ ਗਲੀਆਂ ਅਸੀਂ ਪੱਕੀਆਂ ਕਰਾਂਗੇ ਇੰਟਰਲੌਕ ਲਾ ਕੇ, ਤਾਂ ਕਿ ਸ਼ਹਿਰ ਦੇ ਨਿਵਾਸੀਆਂ ਨੂੰ ਇਸ ਤਰ੍ਹਾਂ ਫੀਲਿੰਗ ਹੋਵੇ ਕਿ ਅਸੀਂ ਸ਼ਹਿਰ ਤੋਂ ਕਿਤੇ ਬਾਹਰ ਨਹੀਂ। ਜਿਹੜੀਆਂ ਸਹੂਲਤਾਂ ਸ਼ਹਿਰ ਦਾ ਅੰਦਰਲਾ ਇਲਾਕਾ ਮਾਣਦਾ, ਉਹੀ ਸ਼ਹਿਰ ਦਾ ਆਊਟਰ ਏਰੀਆ ਵੀ ਮਾਣੂਗਾ। ਹਰ ਥਾਂ ਪਾਣੀ ਜਾਊਗਾ, ਹਰ ਥਾਂ ਸੀਵਰੇਜ ਦਾ ਹੱਲ ਕਰਾਂਗੇ। ਜਿਹੜਾ ਹੈਗਾ ਗਾ ਉਧਰਲੇ ਪਾਸੇ ਸਾਧੂ ਵਾਲਾ ਰੋਡ ਤੇ ਸੀਵਰੇਜ ਬਲੌਕ ਹੋਇਆ, 1, 2, 3 ਨੰਬਰ ਵਾਰਡ ਦੇ ਵਿੱਚ। ਉਹ ਵੀ ਮੈਂ ਦੱਸਣਾ ਚਾਹੁੰਦਾ ਕਿ ਫਲੱਡ ਆਉਣ ਕਰਕੇ ਉਹਦੇ ਵਿੱਚ ਰੇਤਾ ਭਰਿਆ ਹੋਇਆ, ਸਿਲਟ ਭਰੀ ਹੋਈ ਹੈਗੀ, ਉਹਦਾ ਟੈਂਡਰ ਵੀ ਲਾਤਾ ਜਿਹੜਾ ਹੈਗਾ 20 ਲੱਖ ਰੁਪਏ ਦਾ ਗਾ, ਜਿਹੜੀ ਸੁਪਰ ਸੈਕਰ ਮਸ਼ੀਨ ਆ ਕੇ ਉਹਨੂੰ ਸਾਫ਼ ਕਰੂਗੀ ਤਾਂ ਕਿ ਉਹ ਸਮੱਸਿਆ ਵੀ ਹੋ ਜੇ। ਤੁਸੀਂ ਆਪ ਵੇਖੋਗੇ ਆਉਣ ਵਾਲੇ ਸਮੇਂ 'ਚ ਕੱਲੀ ਕੱਲੀ ਸਮੱਸਿਆ ਧਿਆਨ 'ਚ ਆ, ਪਰ ਸਮਾਂ ਥੋੜਾ ਹੋਇਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਸਮੱਸਿਆ ਦਾ ਹੱਲ ਕੀਤਾ ਜਾਵੇ।
ਮੈਨੂੰ ਐਂ ਦੱਸ, ਤੁਸੀਂ ਵੀ ਚਲੋ ਇਹ ਸ਼ਹਿਰ ਦੇ ਨੁਮਾਇੰਦੇ ਹੋ, ਇੱਥੇ ਬਸ਼ਿੰਦੇ ਹੋ, ਦੱਸੋ ਮੈਨੂੰ ਤੁਸੀਂ ਕਰੋੜਾਂ ਰੁਪਈਆ ਕਿੱਥੇ ਲੱਗ ਗਿਆ ਸ਼ਹਿਰ 'ਚ? ਸ਼ਹਿਰ ਦੇ ਵਿੱਚ ਪੁਲ ਬਣਿਆ ਤਾਂ ਸਾਡੀ ਸਰਕਾਰ 'ਚ ਬਣਿਆ, ਸ਼ਹਿਰ ਦੇ ਵਿੱਚ ਪਾਰਕ ਬਣਿਆ ਤਾਂ ਸਾਡੀ ਸਰਕਾਰ ਦੇ ਵਿੱਚ ਬਣਿਆ, ਸ਼ਹਿਰ ਦੇ ਵਿੱਚ ਭਗਤ ਸਿੰਘ ਦਾ ਬੁੱਤ ਲੱਗਿਆ ਉਹ ਕਾਂਗਰਸ ਪਾਰਟੀ ਦੀ ਦੇਣ ਹੈ। ਮੈਨੂੰ ਐਂ ਦੱਸੋ, ਹਾਂ ਜਿਹੜੇ ਕੁਝ ਪੈਂਡਿੰਗ ਕੰਮ ਸੀ ਕਾਂਗਰਸ ਪਾਰਟੀ ਦੇ ਮਨਜ਼ੂਰ ਕੀਤੇ ਹੋਏ, ਉਹ ਜ਼ਰੂਰ ਮਾੜੇ ਮੋਟੇ ਕੰਮ, ਉਹ ਕਿਉਂਕਿ ਦੇਖੋ ਟਾਈਮ ਕੰਮ ਪਹਿਲਾਂ ਦੇ ਮਨਜ਼ੂਰ ਹੋਏ ਹੋਏ ਸੀ, ਉਹ ਜ਼ਰੂਰ ਥੋੜੇ ਬਹੁਤ ਕੰਮ ਇਹਨਾਂ ਦੇ ਉਹ 'ਚ ਹੋਏ ਨੇ ਇਹਨਾਂ ਦੀ ਸਰਕਾਰ 'ਚ, ਉਹ ਉਸ ਕੰਮਾਂ ਨੂੰ ਆਪਣਾ ਦਾਅਵਾ ਪੇਸ਼ ਕਰ ਰਹੇ ਵੀ ਅਸੀਂ ਕਰਾਏ ਨੇ, ਪਰ ਉਹ ਵੀ ਸਾਰੇ ਕੰਮ ਹੈ ਜਿਹੜੇ ਉਹ ਕਾਂਗਰਸ ਪਾਰਟੀ ਵੇਲੇ ਹੋਏ ਹੋਏ ਨੇ। ਇੱਥੋਂ ਤੱਕ ਕਿ ਅੱਜ ਜਿਵੇਂ ਹੁਣ ਫਲੱਡ ਆਇਆ ਸੀਗਾ, ਆ ਫਲੱਡ ਆਲੇ ਦੁਆਲੇ ਪਿੰਡ ਹੈ, ਸ਼ਹਿਰ ਦੇ ਵਿੱਚ ਵੀ ਨੁਕਸਾਨ ਹੋਇਆ, ਹਾਲੇ ਤੱਕ ਤਾਂ ਉਹਨਾਂ ਦਾ ਮੁਆਵਜ਼ਾ ਨਹੀਂ ਦਿੱਤਾ ਗਿਆ ਇਹਨਾਂ ਤੋਂ, ਹੋਰ ਇਹ ਹੋਰ ਕੀ ਦਾਅਵਾ ਕਰਨਗੇ ਇਹ?
ਮੈਂ ਤਾਂ ਇਹੀ ਕਹਿੰਦਾ, ਪਿਛਲੇ ਤੁਸੀਂ ਆਪ ਪ੍ਰੈਸ ਰਿਪੋਰਟਰ ਹੋ, ਪਿਛਲੇ 20 ਸਾਲਾਂ ਦਾ ਰਿਕਾਰਡ ਸਾਰੀਆਂ ਤਿੰਨੇ ਸਰਕਾਰਾਂ ਦਾ ਕਢਾ ਲਓ, ਇਹ ਲੈ ਲਓ, ਆਰਟੀਆਈ ਚ ਲੈ ਲਓ, ਕਦੋਂ ਕਿੰਨੇ ਫੰਡ ਆਏ, ਕਿੰਨੇ ਫੰਡ ਆਏ, ਕਿਹੜਾ ਪ੍ਰੋਜੈਕਟ ਕਦੋਂ ਸ਼ੁਰੂ ਹੋਇਆ, ਉਦੋਂ ਵੱਡੀ ਕਲੈਰਿਟੀ ਕੁਛ ਨਹੀਂ। ਬਾਕੀ ਲੋਕ ਇੰਨੇ ਮੂਰਖ ਨਹੀਂ ਹੈਗੇ ਜਿਹੜੇ ਹਰ ਟਾਈਮ ਝੂਠਾਂ ਦੇ ਵਿੱਚ ਸੁਣਨ, ਤੇ ਹਰ ਬੰਦੇ ਨੂੰ ਜਿਹੜੇ ਲੋਕ ਇੱਥੇ ਰਹਿੰਦੇ ਆ, ਵਿੱਚ ਰਹਿੰਦੇ ਆ, ਜਿੰਨਾ ਸਾਰੇ ਦੇ ਸਾਹਮਣੇ ਕੰਮ ਹੋਇਆ ਜਾਂ ਨਹੀਂ ਹੋਏ, ਉਦੋਂ ਬਾਅਦ ਕਿਸੇ ਨੂੰ ਪਤਾ ਨਹੀਂ ਹੁੰਦਾ। ਉਹਨਾਂ ਨੇ ਆਪਦਾ ਫੈਸਲਾ 21 ਤਰੀਕ ਨੂੰ ਸੁਣਾਈ ਦੇਣਾ।
ਠੀਕ ਹੈ। ਅੱਜ ਇੱਥੇ ਤੁਸੀਂ ਨਗਰ ਪੰਚਾਇਤ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ, ਫਾਰਮ ਭਰਨ ਆਏ ਹੋ, ਕੀ ਨਾਮ ਹੈ ਜੀ ਤੁਹਾਡਾ?
ਬਿੰਦਰ ਕੌਰ,
ਬਿੰਦਰ ਕੌਰ।
ਕਿਹੜੀ ਪਾਰਟੀ ਵੱਲੋਂ ਤੁਸੀਂ ਚੋਣ ਲੜ ਰਹੇ ਹੋ, ਕਿਹੜੇ ਵਾਰਡ 'ਚ?
ਅਕਾਲੀ ਦਲ, ਅਕਾਲੀ 13 ਨੰਬਰ।
ਅਕਾਲੀ ਦਲ।
ਕਿਹੜੇ ਵਾਰਡ 'ਚ?
13 ਨੰਬਰ।
ਤੁਸੀਂ ਆਪਣੇ ਵਾਰਡ ਦੇ ਕਿਹੜੇ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਇਹ ਚੋਣ ਲੜ ਰਹੇ ਸੀ?
ਆਹੀ ਜੋ ਰਹਿੰਦੇ ਖੁੰਦੇ ਵਿਕਾਸ, ਜੋ ਪੈਂਡਿੰਗ, ਜਿਵੇਂ ਵਿਕਾਸ, ਜਿਵੇਂ ਇਸ ਟਾਈਮ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ, ਵਿਕਾਸ ਪੱਖੋਂ ਦੇਖੀਏ ਤਾਂ ਵੀ ਨਰਕ ਹੀ ਇੱਕ ਤਰ੍ਹਾਂ ਦਾ ਮੱਚਿਆ ਪਿਆ।
ਜਿਹੜੇ ਰਹਿੰਦੇ ਹੁੰਦੇ।
ਅਸੀਂ ਇਹ 13 ਨੰਬਰ ਵਾਰਡ ਵਾਸੀਆਂ ਨਾਲ ਵਾਅਦਾ ਕਰਦੇ ਹਾਂ ਵੀ 13 ਨੰਬਰ ਵਾਰਡ ਦੇ ਵਿਕਾਸ ਵਿੱਚ ਅਸੀਂ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਛੱਡਾਂਗੇ। 24 ਘੰਟੇ 12 ਮਹੀਨੇ ਹਰ ਟਾਈਮ ਹਾਜ਼ਰ ਹਾਂ, ਜਦੋਂ ਮਰਜ਼ੀ ਫੋਨ ਕਰੋ ਅਸੀਂ ਤੁਹਾਨੂੰ ਹਾਜ਼ਰ ਮਿਲਾਂਗੇ। ਤੁਹਾਨੂੰ ਇਹ ਕਹਿਣ ਦਾ ਮੌਕਾ ਨਹੀਂ ਦੇਵਾਂਗੇ ਵਾਰਡ ਵਾਸੀਆਂ ਨੂੰ ਵੀ ਆਹ ਦੇਖੋ ਜੀ ਸਾਡੇ ਕੀ ਹਾਲ ਹੈ। ਸਾਨੂੰ ਕੋਈ ਟੈਨਸ਼ਨ ਨਹੀਂ ਹੈ, ਬਿਲਕੁਲ ਹਾਜ਼ਰ ਹਾਂ, ਪਾਰਟੀ ਲਈ ਵੀ ਹਾਜ਼ਰ ਹਾਂ ਔਰ ਵਾਰਡ ਲਈ ਤਾਂ ਸਭ ਤੋਂ ਪਹਿਲਾਂ ਹਾਜ਼ਰ ਰਵਾਂਗੇ ਜਿਸ ਵਾਰਡ ਲਈ ਅਸੀਂ ਇਲੈਕਸ਼ਨ ਲੜਨ ਜਾ ਰਹੇ ਹਾਂ, ਕਿਉਂਕਿ ਅਸੀਂ ਖੁਦ ਦੇਖਿਆ ਵੀ ਇੰਨਾ ਬੁਰਾ ਹਾਲ ਹੈ ਸ਼ਹਿਰ ਦਾ, ਵਾਰਡ ਤਾਂ ਛੱਡੋ ਜੀ ਸਾਰੇ ਸ਼ਹਿਰ ਦਾ। ਪਰ ਅਸੀਂ ਇਹ ਵਾਅਦਾ ਕਰਦੇ ਹਾਂ ਇਸ ਚੀਜ਼ ਦਾ ਵੀ ਵਿਕਾਸ ਦੇ ਵਿੱਚ ਅਸੀਂ ਆਪਦੇ ਵਾਰਡ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿੰਦੇ ਕਿਸੇ ਕਿਸਮ ਦੀ ਵੀ।
ਵਿਕਾਸ ਦੇ ਮੁੱਦੇ ਤੇ ਗੱਲ ਸਾਡੀ ਸਪਸ਼ਟ ਹੈ। ਸਾਡੀ ਪਾਰਟੀ ਨੂੰ ਤਕਰੀਬਨ 2.5 ਪੌਣੇ 3 ਸਾਲ ਹੋ ਗਏ ਔਰ ਸਾਡੀ ਕਮੇਟੀ ਹੋਣ ਦੇ ਬਾਵਜੂਦ ਵੀ ਨਾ ਮੈਂ ਐਮਸੀ ਹੈ, ਦਫ਼ਤਰ ਇੰਚਾਰਜ ਹੈ। ਦਫ਼ਤਰ ਇੰਚਾਰਜ ਹੋਣ ਦੇ ਨਾਤੇ ਅਸੀਂ ਸਰਦੂਲਗੜ੍ਹ ਦੇ ਅੰਦਰ ਇਹ 2.5 ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਵਿਕਾਸ ਕੀਤਾ ਹੈ। ਭਾਵੇਂ ਤਾਂ ਉਹ ਫੱਟਿਆਂ ਦਾ ਪੁਲ ਹੋਵੇ, ਬੰਨੇ ਦੇ ਲੋਕ ਟਾਇਲ ਲਾਉਣੀ ਹੋਵੇ, ਆਲੂਪੁਰ ਦੀ ਸੜਕ ਹੋਵੇ ਜਾਂ ਆਪਣੇ ਗ੍ਰਿਡ ਦੇ ਮਗਰ ਸੜਕ ਹੋਵੇ, ਸਾਰੇ ਅਸੀਂ ਵਿਕਾਸ ਕੀਤੇ ਹੈ। ਔਰ ਸਾਡੇ ਜੋ ਮਕੈਂਚੀਆਂ ਤੇ ਮੈਂ ਵਾਰਡ ਤੋਂ ਚੋਣ ਲੜ ਰਹੇ ਹਾਂ, ਉਹਦੇ ਪਾਈਪ ਦੀ ਲਾਈਨ ਹੋਵੇ, ਪਾਈਪਾਂ ਪਾ ਰਹੇ ਹਾਂ ਪਾਣੀ ਵਾਲੀਆਂ, ਉਹਦੇ ਬਾਅਦ ਸੀਵਰੇਜ ਪੈ ਜਾਣਾ ਹੈ। ਇਸ ਲਈ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵਿਕਾਸ ਕਰਾਂਗੇ, ਕਿਉਂਕਿ ਇਹਦਾ ਸਾਰਾ ਜੋ ਸਿਹਰਾ ਜਾਂਦਾ ਹੈ ਉਹ ਸਾਡੇ ਐਮਐਲਏ ਸਾਹਿਬ ਤੇ ਔਰ ਸਾਡੇ ਸੀਐਮ ਭਗਵੰਤ ਮਾਨ ਤੇ ਜਾਂਦਾ ਹੈ। ਇਹ ਕਮਾਂਡ ਸਾਡੇ ਕੋਲ ਹਜੇ ਜੋ ਹੈ ਉਹ ਐਸਡੀਐਮ ਸਾਹਿਬ ਕੋਲੇ ਹੈ ਜਾਂ ਈਓ ਕੋਲੇ ਹੈ। ਫਿਰ ਵੀ ਅਸੀਂ ਆਪਦੀ ਦਖਲਅੰਦਾਜ਼ੀ ਕਰਕੇ, ਆਪਦੇ ਪ੍ਰੈਸ਼ਰ ਨਾਲ ਉੱਥੇ ਸਭ ਤੋਂ ਵੱਧ ਜਿਹੜੀ ਇੱਥੇ ਡਿਫਿਕਲਟੀ ਆਈ ਹੈ ਆਪਣੇ ਸੀਵਰੇਜ ਦੀ, ਉਹ 2 ਨੰਬਰ ਦੇ ਵਿੱਚ ਆਇਆ, ਕਿਉਂਕਿ ਹੜ੍ਹ ਦੇ ਵਿੱਚ ਉੱਥੇ ਪੂਰਾ ਭਰ ਗਿਆ ਸੀ ਰੇਤਾ ਵਗੈਰਾ, ਔਰ ਅਸੀਂ ਉੱਥੇ ਸੁਪਰ ਸੀਡ ਵਾਸਤੇ 25 ਲੱਖ ਦਾ ਪ੍ਰੋਜੈਕਟ ਉਹ ਪਾਸ ਕਰਾਤਾ। ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਸੁਪਰ ਸੀਡ ਮਸ਼ੀਨ ਆ ਕੇ ਉਹ ਸਾਰਾ ਹੱਲ ਹੋ ਜਾਊਗਾ।
ਅਸੀਂ ਆਮ ਆਦਮੀ ਪਾਰਟੀ ਕੰਨੋਂ ਮਤਲਬ ਫਾਰਮ ਭਰਨ ਆਏ ਆ ਜੀ। ਅਸੀਂ ਵਾਰਡ ਨੰਬਰ 11 ਦੇ ਵਿੱਚ ਚੋਣ ਲੜ ਰਹੇ ਆ। ਅਸੀਂ ਜੀ ਸ਼ਹਿਰ ਦੇ ਵਿੱਚ ਬਹੁਤ ਟਾਈਮ ਤੋਂ ਮਤਲਬ ਪੰਚਾਇਤ ਦੁਬਾਰਾ ਬਣਨ ਜਾ ਰਹੀ ਹੈ, 10 ਸਾਲ ਹੀ ਹੋ ਗਏ ਤਕਰੀਬਨ। ਅਸੀਂ ਮਤਲਬ ਟੋਟਲੀ ਕੋਈ ਵੀ ਮੁੱਦਾ, ਕੋਈ ਸ਼ਹਿਰ ਦੇ ਵਿਕਾਸ ਲਈ ਚੰਗੇ ਕੰਮ ਕਰਨ ਦੇ ਮੂਹਰੇ ਆਵਾਂਗੇ, ਸਾਰਾ ਕੰਮ ਵਧੀਆ ਹੀ ਕਰਾਂਗੇ ਜਿੰਨਾ ਵਿਕਾਸ ਦੇ ਵਿੱਚ ਮਤਲਬ ਲੋਕਾਂ ਦਾ ਹੁੰਦਾ ਜੀ।
ਸਭ ਤੋਂ ਵੱਧ ਤਾਂ ਬਹੁਤ ਵਧੀਆ ਚੰਗੀ ਗੱਲ ਹੈ ਜਿਹੜੀ ਦੁਬਾਰੇ ਚੋਣ ਹੋ ਰਹੀ ਹੈ, ਕਿਉਂਕਿ ਲੋਕਾਂ ਨੂੰ ਬਹੁਤ ਸਮੱਸਿਆਵਾਂ ਆਉਂਦੀਆਂ ਸੀ ਵੈਰੀਫਿਕੇਸ਼ਨਾਂ ਦੀਆਂ, ਹੋਰ ਚੀਜ਼ਾਂ ਦੀਆਂ। ਕਮੇਟੀ ਬਣਨ ਨਾਲ ਇਸ ਇਲਾਕੇ ਦੀ ਹਮੇਸ਼ਾ ਜਿਹੜੀ ਕੋਈ ਸਮੱਸਿਆਵਾਂ ਆਉਂਦੀਆਂ ਹੱਲ ਹੁੰਦੀਆਂ। ਤੇ ਤਕਰੀਬਨ ਅਕਾਲੀ ਦਲ ਦੇ ਵਿੱਚ ਵੀ ਬਹੁਤ ਉਤਸ਼ਾਹ ਸੀ, ਸਾਰੀਆਂ ਹੀ ਸੀਟਾਂ ਤੋਂ ਸਾਡੇ ਕੈਂਡੀਡੇਟਾਂ ਨੇ ਕਾਗਜ਼ ਫਾਈਲ ਕੀਤੇ ਹੈ। ਉਹਦੀ ਅੱਜ ਅਸੀਂ ਲਿਸਟ ਰਿਲੀਜ਼ ਕਰ ਦਾਂਗੇ ਤੇ ਬਾਕੀ ਤਕੜੇ ਹੋ ਕੇ ਸਾਰੇ ਉਮੀਦਵਾਰ ਇਹ ਚੋਣ ਨੂੰ ਜਿੱਤ ਕੇ, ਉਮੀਦ ਹੈ ਕਮੇਟੀ ਬਣੂ ਅਕਾਲੀ ਦਲ ਦੀ।